ਅੱਜ ਤੁਹਾਡੇ ਨਾਲ ਇੱਕ ਅਜਿਹੀ ਘਟਨਾ ਕੁਵੈਤ ਦੀ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ ਤੇ ਤੁਸੀਂ ਹੈਰਾਨ ਰਹਿ ਜਾਓਗੇ। ਕੁਵੈਤ ਦੇ ਵਿੱਚ ਇੱਕ ਸਰਦਾਰ ਆਪਣੇ ਪਰਿਵਾਰ ਸਮੇਤ ਰਹਿੰਦੇ ਨੇ, ਜਿਨ੍ਹਾਂ ਦਾ ਕੁਵੈਤ ਵਿੱਚ ਟੈਕਸੀ ਦਾ ਬਿਜ਼ਨਸ ਹੈ ਤੇ ਸੈਂਕੜੇ ਟੈਕਸੀਆਂ ਉਹਨਾਂ ਦੀਆਂ ਕੁਵੈਤ ਵਿੱਚ ਚੱਲਦੀਆਂ ਨੇ। ਸਾਡੇ ਪੰਜਾਬ ਤੋਂ ਵੀ ਕਾਫੀ ਮੁੰਡੇ ਜਾ ਕੇ ਉਹਨਾਂ ਦੀਆਂ ਟੈਕਸੀਆਂ ਚਲਾਉਂਦੇ ਨੇ ਤੇ ਆਪਣੀ ਰੋਜੀ ਰੋਟੀ ਕਮਾਉਂਦੇ ਨੇ। ਜਿਸ ਸ਼ਹਿਰ ਵਿੱਚ ਉਹ ਸਰਦਾਰ ਜੀ ਆਪਣੇ ਪਰਿਵਾਰ ਸਮੇਤ ਰਹਿ ਕੇ ਆਪਣਾ ਟੈਕਸੀ ਦਾ ਬਿਜ਼ਨਸ ਚਲਾਉਂਦੇ ਨੇ, ਉਸੇ ਸ਼ਹਿਰ ਵਿੱਚ ਇੱਕ ਮੁਸਲਮਾਨ ਰਹਿੰਦਾ ਹੈ, ਜੋ ਕਿ ਕੁਵੈਤ ਦਾ ਹੀ ਰਹਿਣੇ ਵਾਲਾ ਹੈ। ਉਸ ਦਾ ਕੰਮ ਵੀ ਟੈਕਸੀਆਂ ਦਾ ਹੈ ਤੇ ਉਸ ਦਾ ਕੰਮ ਵੀ ਕਾਫੀ ਚੰਗਾ ਚੱਲਦਾ ਹੈ, ਪਰ ਉਸ ਦੇ ਮਨ ਵਿੱਚ ਸਰਦਾਰ ਜੀ ਪ੍ਰਤੀ ਈਰਖਾ ਪੈਦਾ ਹੋ ਗਈ ਕਿ ਸਰਦਾਰ ਇੰਡੀਆ ਤੋਂ ਆ ਕੇ ਇੱਥੇ ਇੰਨਾ ਕਾਰੋਬਾਰ ਬਣਾਈ ਬੈਠਾ ਹੈ। ਉਹ ਮੁਸਲਮਾਨ ਸੋਚ ਰਿਹਾ ਸੀ ਕਿ ਇਹ ਸਰਦਾਰ ਨੂੰ ਕਿਸੇ ਨਾ ਕਿਸੇ ਤਰ੍ਹਾਂ ਕਾਰੋਬਾਰ ਵਿੱਚ ਘਾਟਾ ਪਾਈਏ, ਮੇਰਾ ਮੁਕਾਬਲਾ ਨਾ ਕਰ ਸਕੇ। ਤੇ ਉਹ ਮੁਸਲਮਾਨ ਨੇ ਈਰਾਨ ਦੇ ਰਹਿਣੇ ਵਾਲੇ ਇੱਕ ਮੌਲਵੀ ਨੂੰ ਫੋਨ ਕੀਤਾ ਕਿ ਕਿਸੇ ਦਾ ਕੰਮਕਾਰ ਬਰਬਾਦ ਕਰਨਾ ਹੈ। ਈਰਾਨ ਦੇ ਰਹਿਣੇ ਵਾਲੇ ਮੌਲਵੀ ਨੂੰ ਕਿਹਾ ਕਿ ਤੁਸੀਂ ਕੁਵੈਤ ਆ ਜਾਓ, ਮੈਂ ਤੁਹਾਡੇ ਰਹਿਣ ਦਾ ਪੂਰਾ ਇੰਤਜ਼ਾਮ ਕਰ ਦਵਾਂਗਾ ਤੇ ਤੁਹਾਨੂੰ ਮੂੰਹ ਮੰਗੇ ਪੈਸੇ ਦੇਵਾਂਗਾ। ਤੇ ਮੌਲਵੀ ਨੇ ਕਈ ਹਜ਼ਾਰ ਪੈਸੇ ਮੰਗਾ ਲਏ ਤੇ ਮੌਲਵੀ ਨੇ ਸਰਦਾਰ ਜੀ ਦੇ ਟਰਾਂਸਪੋਰਟ ਦਾ ਨਾਮ ਪੁੱਛਿਆ। ਉਹ ਮੌਲਵੀ ਨੇ ਕਿਹਾ ਕਿ ਮੈਨੂੰ ਚਾਰ ਦਿਨਾਂ ਦਾ ਸਮਾਂ ਦਿਓ, ਮੈਂ ਉਸ ਸਰਦਾਰ ਦਾ ਆਪਣੇ ਮੰਤਰਾਂ ਦੇ ਨਾਲ ਪੂਰਾ ਕਾਰੋਬਾਰ ਖਤਮ ਕਰ ਦੇਵਾਂਗਾ। ਤੇ ਅਜੇ ਦੋ ਦਿਨ ਦਾ ਟਾਈਮ ਹੀ ਹੋਇਆ ਸੀ, ਉਹ ਮੌਲਵੀ ਮੁਸਲਮਾਨ ਨੂੰ ਕਹਿਣ ਲੱਗਾ, ਜਾ ਦੇਖ ਕੇ ਆ ਕਿ ਸਰਦਾਰ ਦੇ ਟੈਕਸੀ ਬਿਜ਼ਨਸ ਦਾ ਕੀ ਹਾਲ ਹੈ, ਉਹ ਪੂਰੀ ਤਰ੍ਹਾਂ ਬੰਦ ਹੋ ਗਿਆ ਹੋਵੇਗਾ। ਤੇ ਉਹ ਮੁਸਲਮਾਨ ਟਰਾਂਸਪੋਰਟਰ ਸਰਦਾਰ ਜੀ ਦੇ ਕੋਲ ਗਿਆ ਤੇ ਜਾਂਦਿਆਂ ਹੀ ਕਹਿੰਦਾ, ਸਰਦਾਰ ਜੀ ਸਤਿ ਸ੍ਰੀ ਅਕਾਲ। ਸਰਦਾਰ ਜੀ ਅੱਗਿਓਂ ਸਤਿ ਸ੍ਰੀ ਅਕਾਲ ਦਾ ਜਵਾਬ ਦੇ ਕੇ ਕਹਿੰਦੇ, ਆਓ ਨਵਾਬ ਸਾਹਿਬ ਆ ਜਾਓ, ਅੰਦਰ ਬੈਠੋ ਆਣ ਕੇ। ਗੱਲਾਂ ਬਾਤਾਂ ਤੋਂ ਉਸ ਮੁਸਲਮਾਨ ਨੂੰ ਐਸਾ ਨਹੀਂ ਲੱਗਿਆ ਕਿ ਸਰਦਾਰ ਦੇ ਕਾਰੋਬਾਰ ਦੇ ਵਿੱਚ ਕੋਈ ਨੁਕਸਾਨ ਹੋਇਆ ਹੋਵੇ। ਤੇ ਉਹ ਮੁਸਲਮਾਨ ਸਰਦਾਰ ਤੋਂ ਹੋ ਕੇ ਸਿੱਧਾ ਮੌਲਵੀ ਦੇ ਹੋਟਲ 'ਚ ਪਹੁੰਚ ਗਿਆ ਤੇ ਕਹਿਣ ਲੱਗਾ, ਮੌਲਵੀ ਸਾਹਿਬ, ਉਸ ਸਰਦਾਰ ਦਾ ਕੋਈ ਨੁਕਸਾਨ ਨਹੀਂ ਹੋਇਆ। ਅੱਗਿਓਂ ਮੌਲਵੀ ਬੋਲਿਆ ਕਿ ਤੁਸੀਂ ਮੈਨੂੰ ਇੱਕ ਦਿਨ ਦਾ ਟਾਈਮ ਹੋਰ ਦਿਓ, ਮੈਂ ਐਸੀ ਸ਼ਕਤੀ ਛੱਡਾਂਗਾ ਕਿ ਸਰਦਾਰ ਦੀਆਂ ਟੈਕਸੀਆਂ ਨੂੰ ਚਲਦੀਆਂ ਨੂੰ ਹੀ ਅੱਗ ਲੱਗ ਜਾਵੇਗੀ, ਉਸ ਦੀਆਂ ਟੈਕਸੀਆਂ ਦਾ ਐਕਸੀਡੈਂਟ ਹੋ ਜਾਵੇਗਾ ਤੇ ਸਰਦਾਰ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਜਾਵੇਗਾ ਮੇਰੀ ਇਸ ਸ਼ਕਤੀ ਦੇ ਨਾਲ। ਉਸ ਮੌਲਵੀ ਨੇ ਮੰਤਰ ਯੰਤਰ ਪੜ੍ਹ ਕੇ ਆਪਣੀ ਸ਼ਕਤੀ ਛੱਡੀ ਤੇ ਕਿਹਾ, ਇੱਕ ਦਿਨ ਦੇ ਬਾਅਦ ਜਾ ਕੇ ਸਰਦਾਰ ਤੋਂ ਉਸ ਦੇ ਕਾਰੋਬਾਰ ਦਾ ਹਾਲ ਪੁੱਛਿਓ, ਮੈਂ ਐਸੀ ਸ਼ਕਤੀ ਛੱਡੀ ਹੈ ਕਿ ਉਸ ਦੀਆਂ ਚਲਦੀਆਂ ਟੈਕਸੀਆਂ ਨੂੰ ਅੱਗ ਲੱਗ ਜਾਵੇਗੀ। ਇੱਕ ਦਿਨ ਬੀਤ ਗਿਆ ਤੇ ਅਗਲੇ ਦਿਨ ਉਹ ਮੁਸਲਮਾਨ ਫਿਰ ਤੋਂ ਸਰਦਾਰ ਜੀ ਦੇ ਕੋਲ ਚਲਾ ਗਿਆ। ਮੁਸਲਮਾਨ ਸਰਦਾਰ ਜੀ ਕੋਲ ਗਿਆ ਤੇ ਸਰਦਾਰ ਜੀ ਬਿਲਕੁਲ ਖੁਸ਼ ਆਪਣੇ ਦਫ਼ਤਰ ਵਿੱਚ ਬੈਠੇ ਹੋਏ ਸਨ।
ਮੁਸਲਮਾਨ ਨੂੰ ਫਿਰ ਚਾਹ ਪਾਣੀ ਪਿਲਾਇਆ ਤੇ ਗੱਲਾਂ ਬਾਤਾਂ ਤੋਂ ਅਜਿਹਾ ਕੁਝ ਵੀ ਨਹੀਂ ਲੱਗ ਰਿਹਾ ਸੀ ਕਿ ਸਰਦਾਰ ਜੀ ਦੀ ਕੋਈ ਟੈਕਸੀ ਦਾ ਐਕਸੀਡੈਂਟ ਹੋਇਆ ਹੋਵੇ ਜਾਂ ਕਿਸੇ ਟੈਕਸੀ ਨੂੰ ਅੱਗ ਲੱਗ ਗਈ ਹੋਵੇ। ਹੁਣ ਉਹ ਮੁਸਲਮਾਨ ਸਰਦਾਰ ਜੀ ਨਾਲ ਗੱਲਾਂ ਮਾਰ ਰਿਹਾ ਸੀ ਭੇਦ ਲੈਣ ਲਈ ਕਾਰੋਬਾਰ ਦਾ। ਗੱਲਾਂ ਕਰਦੇ ਕਰਦੇ ਸਰਦਾਰ ਜੀ ਦੇ ਦਫ਼ਤਰ ਵਿੱਚ ਇੱਕ ਨੌਜਵਾਨ ਆਇਆ। ਉਸਨੇ ਸਰਦਾਰ ਜੀ ਨੂੰ ਮਠਿਆਈ ਦਿੱਤੀ। ਸਰਦਾਰ ਜੀ ਨੇ ਉਹ ਡੱਬਾ ਉਸ ਮੁਸਲਮਾਨ ਦੇ ਸਾਹਮਣੇ ਰੱਖ ਦਿੱਤਾ ਤੇ ਕਿਹਾ, ਲਓ ਨਵਾਬ ਸਾਹਿਬ ਜੀ, ਮੂੰਹ ਮਿੱਠਾ ਕਰੋ। ਅੱਗੇ ਉਹ ਮੁਸਲਮਾਨ ਬੋਲਿਆ, ਸਰਦਾਰ ਜੀ, ਇਹ ਕਿਸ ਖੁਸ਼ੀ ਵਿੱਚ? ਤੇ ਸਰਦਾਰ ਜੀ ਨੇ ਕਿਹਾ, ਅਸੀਂ ਦਸ ਟੈਕਸੀਆਂ ਨਵੀਆਂ ਪਾਈਆਂ ਨੇ ਤੇ ਉਹ ਅੱਜ ਹੀ ਆਈਆਂ ਨੇ, ਇਸੇ ਖੁਸ਼ੀ ਵਿੱਚ ਤੁਸੀਂ ਮੂੰਹ ਮਿੱਠਾ ਕਰੋ। ਉਹ ਮੁਸਲਮਾਨ ਇਹ ਸੁਣ ਕੇ ਖਿਝ ਗਿਆ ਤੇ ਉਹ ਸੋਚਣ ਲੱਗਾ, ਮੈਂ ਇਹਨਾਂ ਦਾ ਕਾਰੋਬਾਰ ਡੁਬਾਉਣਾ ਚਾਹੁੰਦਾ ਹਾਂ, ਪਰ ਇਹਨਾਂ ਦਾ ਕਾਰੋਬਾਰ ਤਾਂ ਦਿਨੋਂ ਦਿਨ ਵੱਧ ਰਿਹਾ ਹੈ। ਉਹ ਮੁਸਲਮਾਨ ਉੱਥੋਂ ਗੁੱਸੇ ਵਿੱਚ ਉੱਠ ਕੇ ਸਿੱਧਾ ਮੌਲਵੀ ਦੇ ਕੋਲ ਪਹੁੰਚ ਗਿਆ ਤੇ ਮੌਲਵੀ ਨੂੰ ਕਹਿਣ ਲੱਗਾ, ਮੌਲਵੀ ਸਾਹਿਬ, ਮੇਰੇ ਪੈਸੇ ਵਾਪਸ ਕਰ ਦਿਓ। ਮੈਂ ਤਾਂ ਤੁਹਾਨੂੰ ਸਰਦਾਰ ਦਾ ਕਾਰੋਬਾਰ ਬਰਬਾਦ ਕਰਨ ਲਈ ਸੱਦਿਆ ਸੀ, ਪਰ ਉਸ ਸਰਦਾਰ ਦਾ ਕਾਰੋਬਾਰ ਤਾਂ ਅੱਗੇ ਤੋਂ ਵੀ ਦਿਨੋਂ ਦਿਨ ਵੱਧ ਰਿਹਾ ਹੈ। ਦੀਆਂ ਮੌਲਵੀ ਸਾਹਿਬ, ਤੁਸੀਂ ਤਾਂ ਬੋਲ ਰਹੇ ਸੀ ਸਰਦਾਰ ਦੀਆਂ ਟੈਕਸੀਆਂ ਨੂੰ ਚਲਦੀਆਂ ਨੂੰ ਅੱਗ ਲੱਗ ਜਾਵੇਗੀ, ਟੈਕਸੀਆਂ ਪਲਟ ਜਾਣਗੀਆਂ, ਪਰ ਸਰਦਾਰ ਦਾ ਕਾਰੋਬਾਰ ਤਾਂ ਅੱਗੇ ਤੋਂ ਅੱਗੇ ਵੱਧ ਰਿਹਾ ਹੈ। ਮੌਲਵੀ ਕੁਝ ਚਿਰ ਚੁੱਪ ਬੈਠ ਗਿਆ ਤੇ ਬਾਅਦ ਵਿੱਚ ਬੋਲਿਆ। ਮੌਲਵੀ ਕਹਿੰਦਾ ਕਿ ਮੈਂ ਇੱਕ ਵਾਰ ਉਸ ਸਰਦਾਰ ਨੂੰ ਮਿਲਣਾ ਚਾਹੁੰਦਾ ਹਾਂ। ਉਹ ਮੁਸਲਮਾਨ ਮੌਲਵੀ ਨੂੰ ਲੈ ਕੇ ਸਿੱਧਾ ਸਰਦਾਰ ਜੀ ਦੇ ਘਰ ਹੀ ਚਲਾ ਗਿਆ। ਘਰ ਜਾ ਕੇ ਦਰਵਾਜ਼ਾ ਖੜਕਾਇਆ ਤੇ ਸਰਦਾਰ ਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਸਰਦਾਰ ਜੀ ਸੋਚਣ ਲੱਗੇ, ਇਹ ਨਵਾਬ ਸਾਹਿਬ ਹੁਣੇ ਤਾਂ ਮੈਨੂੰ ਮਿਲ ਕੇ ਗਏ ਸਨ ਤੇ ਹੋਰ ਵੀ ਕਿਸੇ ਨੂੰ ਨਾਲ ਲੈ ਕੇ ਆ ਗਏ ਨੇ, ਕੀ ਗੱਲ ਹੈ? ਉਸ ਮੁਸਲਮਾਨ ਨੇ ਕਿਹਾ ਕਿ ਇਹ ਮੌਲਵੀ ਜੀ ਮੇਰੇ ਰਿਸ਼ਤੇਦਾਰ ਨੇ ਤੇ ਇਹ ਈਰਾਨ ਤੋਂ ਆਏ ਹਨ, ਇਹਨਾਂ ਨੇ ਤੁਹਾਨੂੰ ਮਿਲਣਾ ਹੈ। ਪਠਾਨ ਸਾਹਿਬ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਤੁਹਾਡੇ ਮਹਿਮਾਨ ਮੈਨੂੰ ਮਿਲਣ ਆਏ ਨੇ, ਆਓ ਅੰਦਰ ਆਓ, ਤੁਹਾਨੂੰ ਚਾਹ ਪਾਣੀ ਪਿਲਾਉਂਦੇ ਹਾਂ। ਜਿੱਦਾਂ ਹੀ ਮੌਲਵੀ ਘਰ ਦੇ ਅੰਦਰ ਪੈਰ ਰੱਖਣ ਲੱਗਾ, ਮੌਲਵੀ ਨੂੰ ਇੱਕ ਜ਼ੋਰ ਦਾ ਝਟਕਾ ਵੱਜਿਆ, ਜਿਸ ਦੀ ਵਜ੍ਹਾ ਨਾਲ ਉਹ ਪਿੱਛੇ ਡਿੱਗਣ ਹੀ ਲੱਗਾ ਸੀ ਕਿ ਉਸ ਨੂੰ ਨਵਾਬ ਨੇ ਤੇ ਸਰਦਾਰ ਨੇ ਫੜ ਲਿਆ ਤੇ ਸਰਦਾਰ ਜੀ ਕਹਿਣ ਲੱਗੇ, ਕੀ ਹੋ ਗਿਆ ਮੌਲਵੀ ਸਾਹਿਬ, ਤੁਹਾਡੀ ਸਿਹਤ ਠੀਕ ਹੈ? ਮੌਲਵੀ ਦਾ ਡਰ ਦੇ ਮਾਰੇ ਰੰਗ ਪੀਲਾ ਪੈ ਗਿਆ ਤੇ ਮੌਲਵੀ ਨੇ ਹੱਥ ਜੋੜ ਕੇ ਕਿਹਾ, ਸਰਦਾਰ ਜੀ, ਸੱਚ-ਸੱਚ ਦੱਸੋ, ਤੁਸੀਂ ਕਿਸ ਮੰਤਰ ਦਾ ਜਾਪ ਕਰਦੇ ਹੋ? ਮੈਂ ਐਨੀ ਕੋਸ਼ਿਸ਼ ਕੀਤੀ ਪਰ ਮੇਰਾ ਮੰਤਰ ਤੁਹਾਡੇ ਤੇ ਨਹੀਂ ਚੱਲਿਆ। ਇਹ ਸੁਣ ਕੇ ਸਰਦਾਰ ਜੀ ਸਮਝ ਗਏ ਕਿ ਇਹ ਨੇਕ ਨੀਅਤ ਨਾਲ ਮੇਰੇ ਘਰ ਨਹੀਂ ਆਏ ਸਨ। ਸਰਦਾਰ ਜੀ ਕਹਿਣ ਲੱਗੇ ਕਿ ਸਾਨੂੰ ਸਾਡੇ ਗੁਰੂ ਨਾਨਕ ਸਾਹਿਬ ਜੀ ਮੰਤਰ ਦੇ ਕੇ ਗਏ ਨੇ ਤੇ ਉਹ ਮੰਤਰ ਹੈ ਜਪਜੀ ਸਾਹਿਬ ਜੀ ਦੀ ਸ਼ੁਰੂਆਤ ਵਿੱਚ ਮੂਲ ਮੰਤਰ, ਇਸ ਤੋਂ ਵੱਡਾ ਹੋਰ ਕੋਈ ਮੰਤਰ ਨਹੀਂ ਹੋ ਸਕਦਾ।
ਉਸ ਟਾਈਮ ਮੌਲਵੀ ਦੇ ਹੱਥ ਜੁੜੇ ਹੋਏ ਸਨ ਤੇ ਉਹ ਡਰ ਦੇ ਮਾਰੇ ਕੰਬ ਰਿਹਾ ਸੀ। ਉਹ ਬੋਲ ਰਿਹਾ ਸੀ ਕਿ ਸਰਦਾਰ ਸਾਹਿਬ, ਗੁਰੂ ਨਾਨਕ ਦੇਵ ਜੀ ਨੇ ਜੋ ਤੁਹਾਨੂੰ ਮੰਤਰ ਦਿੱਤਾ ਹੈ, ਇਹ ਸੱਚ ਵਿੱਚ ਹੀ ਦੁਨੀਆ ਦਾ ਸਭ ਤੋਂ ਵੱਡਾ ਮੰਤਰ ਹੈ। ਇਸ ਦੇ ਅੱਗੇ ਹੋਰ ਕੋਈ ਮੰਤਰ ਨਹੀਂ ਚੱਲ ਸਕਦਾ। ਮੇਰੇ ਮੰਤਰ ਸਭ ਫੇਲ ਹੋ ਗਏ ਨੇ ਮੂਲ ਮੰਤਰ ਦੇ ਅੱਗੇ। ਤੁਸੀਂ ਧੰਨ ਹੋ ਜੋ ਗੁਰੂ ਨਾਨਕ ਨੇ ਤੁਹਾਨੂੰ ਐਨਾ ਤਕੜਾ ਮੰਤਰ ਦਿੱਤਾ ਹੈ।